ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ, ਆਦਾਬ। ਅੱਜ ਮੌਕਾ ਮਿਲਿਆ ਆਪਾਂ ਨੂੰ ਖਾਲਸਾ ਕਾਲਜ ਫਾਰ ਵਿਮਨ ludhiana ਵਿਖੇ ਆਉਣ ਦਾ। ਅੱਜ ਡਿਊਟੀ ਸੀ, ਇਲੈਕਸ਼ਨ ਡਿਊਟੀ ਦੀ, ਤਾਂ ਸੋਚਿਆ ਥੋੜ੍ਹਾ ਜਿਹਾ ਵੀਲੌਗ ਬਣਾ ਕੇ ਤੁਹਾਨੂੰ ਦਰਸ਼ਨ ਵੀ ਕਰਾ ਦਿੱਤੇ ਜਾਣ, ਦਿਖਾ ਦਿੱਤਾ ਜਾਵੇ। ਬਹੁਤ ਪੁਰਾਣਾ ਕਾਲਜ, ਆਜ਼ਾਦੀ ਤੋਂ ਪਹਿਲਾਂ ਦਾ ਕਾਲਜ ਹੈ ਜੀ ਇਹ। ਅਤੇ ਇਹਦਾ ਤੁਹਾਨੂੰ ਮੇਨ ਗੇਟ ਅਤੇ ਬਾਕੀ ਲੋਕੇਸ਼ਨਜ਼, ਗਰਾਊਂਡ ਦੇਖੀਏ। ਓਲਡ is gold ਹੈ ਨਾ। ਤਾਂ ਦੇਖੋ, ਰੌਣਕਾਂ ਹੁੰਦੀਆਂ ਸੀ ਤੇ ਬਹੁਤ ਜ਼ਿਆਦਾ, ਪਰ ਸਮੇਂ ਦੇ ਨਾਲ ਜਿਹੜੇ ਹਾਲਾਤ ਨੇ ਉਹ ਚੇਂਜ ਹੁੰਦੇ ਰਹਿੰਦੇ ਨੇ ਨਾ, ਤੋ ਉਹਦੇ ਮੁਤਾਬਕ ਬੱਚਿਆਂ ਦਾ ਬਾਹਰਲਾ ਰੁਝਾਨ ਜਾਂ ਹੋਰ ਕਾਲਜ ਦੇ ਵਿੱਚ, ਟੈਕਨੀਕਲ ਕਾਲਜ ਵਿੱਚ ਜਾਂ ਬੱਚੇ ਜ਼ਿਆਦਾ ਜਾਣ ਲੱਗ ਗਏ ਹੈ ਨਾ, ਅਤੇ ਉਹਦੇ ਨਾਲ ਕਾਫੀ ਜਿਹੜਾ ਅਸਰ ਹੈ ਉਹ ਪੈ ਰਿਹਾ। ਅਤੇ punjab ਦੇ ਕਾਲਜ ਮੁੜ ਬਹਾਰਾਂ ਦੇ ਵਿੱਚ ਆਉਣ ਲੱਗੇ ਨੇ, ਮੁੜ ਮਤਲਬ ਰੌਣਕਾਂ ਨੇ ਜਿਹੜੀਆਂ ਮੁੜਨ ਲੱਗੀਆਂ ਨੇ, ਅਤੇ ਉਹ ਕਿਵੇਂ ਨੇ ਉਹ ਤੁਹਾਨੂੰ ਦੱਸਦੇ ਜਾਵਾਂਗੇ। ਦਿਖਾਉਂਦੇ ਹਾਂ ਜਿਹੜਾ ਡਿਊਟੀ ਦੇ ਵਿੱਚ ਨਾ ਮੁਲਾਜ਼ਮ ਨੇ ਡਿਊਟੀ 'ਤੇ ਆਉਂਦੇ ਨੇ। ਹਾਂਜੀ, ਅੱਗੇ ਉਹ ਜਿਹੜਾ ਮੇਨ ਗੇਟ ਆ ਨਾ, ਉੱਥੇ ਐਂਟਰ ਕਰ ਜਾਓ ਅੰਦਰ, ਉਹ ਸਾਹਮਣੇ ਗੇਟ ਦਿਖਾ ਰਹੇ। ਅਤੇ ਤੁਹਾਨੂੰ ਦਿਖਾਉਂਦੇ ਹਾਂ ਇਹ ਗਰਾਊਂਡ ਪੂਰਾ ਅਤੇ ਰੌਣਕਾਂ ਮੁਲਾਜ਼ਮਾਂ ਦੀਆਂ। ਫਿਲਹਾਲ ਡਿਊਟੀ ਹੈ ਜਿਹੜੀ ਉਹ ਖਤਮ ਹੋ ਚੁੱਕੀ ਹੈ, ਹਾਜ਼ਰੀ ਲਾ ਕੇ ਘਰਾਂ ਨੂੰ ਚਾਲੇ ਨੇ ਜਿਹੜੇ ਪਾਏ ਜਾ ਰਹੇ ਨੇ। ਤੁਸੀਂ ਦਰਸ਼ਨ ਕਰਦੇ ਜਾਓ, ਦੇਖਦੇ ਜਾਓ।
ਅੱਛਾ।
ਜਾ ਕੇ ਉਹਨਾਂ ਨੇ ਸਾਡੇ ਲਾਸਟ ਵਿੱਚ ਉਹਨਾਂ ਦਾ ਗਲੋਬਲ ਹਾਰਟ ਉਹ 'ਚ ਕੀਤਾ।
ਕਰਦੇ ਹੁਣ 18 ਦੀ ਇਹਨਾਂ ਨੇ ਆਫ ਦੇ ਦਿੱਤੀ।
ਆਉਣਾ ਇੱਕ ਮਿੰਟ।
बाकी पोलिंग टीम के सदस्यों के साथ वो भी अपने मतदान का अधिकार बैलेट पेपर अथवा सीपीसी के द्वारा अन्य मतदान
ਅੱਛਾ, ਬਾਹਰ ਜਿਹੜੀ ਕਿੱਥੇ ਲੱਗਣੀ?
ਕਿ ਮੈਂ ਉਹਨਾਂ ਨੂੰ ਆਇਆ ਸੀ, ਮੈਂ 12-1 ਵਜੇ ਨੂੰ ਆ ਗਿਆ, ਉਹਨਾਂ ਨੇ ਮੁੜਨਾ।
ਓਏ ਲਾਸ਼, ਉਹਦਾ ਨਾਮ ਲਾਸ਼ ਇਸੇ ਕਰਕੇ ਰੱਖਿਆ, ਉਹਦਾ ਕਿਸੇ ਨਾਲ ਕੋਈ ਅਟੈਚਮੈਂਟ ਨਹੀਂ।
ਹੈਗਾ ਸੀ ਉਹ।
ਹੱਸਦੇ ਹੱਸਦੇ ਕਟ ਹੱਸਦੇ ਜ਼ਿੰਦਗੀ ਯੂੰ ਹੀ ਤੇ ਰਹੇ, ਖੁਸ਼ੀ ਹੋਈ ਗਮ ਬਦਲੀ ਰਹੇ। ਓਕੇ ਜੀ ਓਕੇ। ਲਓ ਜੀ, ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆ ਨਵੇਂ ਸਾਲ ਦੀ ਆਮਦੀਨ ਤੇ ਸਜਾਵਟ ਵੱਖ-ਵੱਖ ਸ਼ੋਰੂਮਸ। ਕਲਿਆਣ ਜਿਊਲਰਸ ਦਾ ਬਹੁਤ ਵੱਡਾ ਇਹ ਸ਼ੋਰੂਮ ਹੈ, ਠੀਕ ਹੈ। ਵਰਲਡ ਫੇਮਸ ਕਹਿ ਸਕਦੇ ਆਪਾਂ ਕਲਿਆਣ ਜਿਊਲਰਸ ਤੇ ਨਾਲ ਦੇਖੋ ਮਿਊਨਿਸਪਲ ਕਾਰਪੋਰੇਸ਼ਨ। ਨਵੇਂ ਸਾਲ ਦੀ ਸ਼ੁਰੂਆਤ ਤੋਂ ਪਹਿਲਾਂ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ punjab ਵਿੱਚ ਚੋਣਾਂ ਜਿਹੜੀਆਂ ਹੋ ਜਾ ਰਹੀਆਂ ਨੇ, ਉਹਨਾਂ ਦੀ ਗਹਿਮਾ ਗਹਿਮੀ ਸ਼ੁਰੂ ਹੋ ਚੁੱਕੀ ਹੈ। ਤੇ ਅੱਜ ਸੰਡੇ ਹੈ, ਸੰਡੇ ਦੀਆਂ ਰੌਣਕਾਂ ਨਾ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਰੌਣਕਾਂ ਹਰ ਟਾਈਮ ਹੀ ਰਹਿੰਦੀਆਂ ਨੇ, ਪਰ ਫਿਰ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਬੋਰਡ ਵਗੈਰਾ, ਇਲੈਕਸ਼ਨ ਦੇ ਬੋਰਡ ਵਗੈਰਾ ਲੱਗ ਚੁੱਕੇ ਨੇ, ਤਿਆਰੀਆਂ ਆਰੰਭ ਹੋ ਚੁੱਕੀਆਂ ਨੇ। ਥੋੜ੍ਹੇ ਦਿਨ ਬਾਕੀ ਨੇ, ਥੋੜ੍ਹੇ ਦਿਨਾਂ ਦੇ ਵਿੱਚ ਹੀ ਚੋਣਾਂ ਦਾ ਐਲਾਨ ਹੋਇਆ ਤੇ ਮੁਲਾਜ਼ਮ ਹੈ ਨਾ ਤੇ ਉਹ ਆਪਣੇ ਡਿਊਟੀਆਂ ਕਰਕੇ ਹਾਜ਼ਰੀ ਲਵਾ ਕੇ। ਜੋਇਆ ਲੋਕਾਸ ਸ਼ੋਰੂਮ ਤੁਸੀਂ ਦੇਖ ਸਕਦੇ ਹੋ, ਕਿਤੇ ਬਹਾਰਾਂ ਤੇ ਕਿਤੇ ਸਨਾਟਾ, ਨਿਊ ਬਿਲਡਿੰਗਸ ਕੰਸਟਰਕਸ਼ਨਸ ਨੇ ਜਿਹੜੀਆਂ ਹੋ ਰਹੀਆਂ ਨੇ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਜਾਵਾਂਗੇ ਜਿਵੇਂ ਜਿਵੇਂ ਦਾ ਮਾਹੌਲ ਹੋਊਗਾ। ਠੀਕ ਹੈ ਜੀ। ਇਸ ਰੋਡ ਦੀ ਖਾਸੀਅਤ ਇਹੀ ਹੈ ਜੀ ਕਿ ਜੋ ਜਿਊਲਰਸ ਦੇ ਵੱਡੇ ਵੱਡੇ ਸ਼ੋਰੂਮ ਨੇ ਨਾ, ਮੁੱਖ ਸ਼ੋਰੂਮ ਨੇ ਜਿਹੜੇ, ਉਹ ਇਸੇ ਰੋਡ 'ਤੇ ਨੇ। ਫੁਆਰਾ ਚੌਂਕ ਤੋਂ ਆ ਰਹੇ ਹਾਂ ਆਪਾਂ ਲੈਫਟ ਨੂੰ, ਜੇ ਉੱਤਰ ਤੋਂ ਪੱਛਮ ਵੱਲ ਦੀ ਗੱਲ ਕਰੀਏ ਤੇ ਫੁਆਰਾ ਚੌਂਕ ਤੋਂ ਇਹ ਰੋਡ ਜਾਂਦਾ ਜਿਹੜਾ, ਇਹ ਜਾਂਦਾ ਖਾਲਸਾ ਕਾਲਜ ਫਾਰ ਵਿਮਨ, ਜਿੱਥੋਂ ਆਪਾਂ ਆਏ ਹਾਂ ਡਿਊਟੀ ਤੋਂ। ਤੇ ਤੁਹਾਨੂੰ ਉੱਥੇ ਪਹਿਲਾਂ ਵੀ ਦਿਖਾਇਆ ਸੀ ਜਿਊਲਰਸ ਦੀ ਮੇਨ ਮਾਰਕੀਟ ਹੈ ਜਿਹੜੀ ਮੋਸਟਲੀ ਇੱਥੇ ਹੈ। ਤੇ ਜਿਊਲਰੀ ਜੇ ਆਪਾਂ ਨੇ ਹੈ ਨਾ ਬਾਈ ਕਰਨੀ ਆ ਤਾਂ ਬੈਸਟ ਪਲੇਸ ਆ ਇਹ ਲੁਧਿਆਣੇ ਦੀ। ਦੇਖੋ, ਤੁਸੀਂ ਦੇਖ ਸਕਦੇ ਹੋ ਜੈਨ ਜਿਊਲਰਸ, ਮੇਨ ਜਿਊਲਰੀ ਹੈ ਜਿਹੜੀ ਲੁਧਿਆਣੇ ਦੀ, ਉਹ ਇਸੇ ਰੋਡ 'ਤੇ ਤੁਹਾਨੂੰ ਜਿਹੜੀ ਹੈਗੀ ਆ ਮਿਲੂਗੀ। ਪੂਰੇ ਸ਼ਹਿਰ ਦੇ ਵਿੱਚ ਪਾਈ ਜਾਂਦੀ, ਮਹਾਨਗਰ ਹਰ ਸ਼ਹਿਰ ਦੇ ਵਿੱਚ ਪਾਈ ਜਾਂਦੀ ਹੈ ਨਾ, ਬਟ ਖੁੱਲ੍ਹੀ ਡੁੱਲੀ ਮਾਰਕੀਟ ਉਹ ਫੁਆਰਾ ਚੌਂਕ ਤੋਂ ਖਾਲਸਾ ਗਰਲਜ਼ ਕਾਲਜ ludhiana ਦੀ ਹੈ। ਹੁਣ ਪਹੁੰਚ ਗਏ ਆਪਾਂ ਫੁਆਰਾ ਚੌਂਕ, ਇੱਥੋਂ ਚੱਲਾਂਗੇ ਆਪਾਂ ਬੱਸ ਸਟੈਂਡ ਨੂੰ। ਤੇ ਅੱਜ ਪਹੁੰਚੇ ਤਾਂ ਸੋਚਿਆ ਕਿ ਹਨਾ ਕਿਉਂ ਨਾ ਜਾਣ ਪਛਾਣ ਕਰਵਾ ਦਿੱਤੀ ਜਾਵੇ ਥੋੜ੍ਹੇ ਜਿਹੇ ਆਪਣੇ ਸ਼ਹਿਰ ਬਾਰੇ। ਤੇ ਜਦੋਂ ਕੋਈ ਬਾਹਰੋਂ ਆਪਾਂ ਐਂਟਰ ਹੁੰਦੇ ਹਾਂ ਤਾਂ ਲੁਧਿਆਣੇ ਦੇ ਵਿੱਚ ਇੱਧਰ ਨੂੰ ਕਦੇ ਕੋਈ ਕੰਮ ਹੋਵੇ ਹਨਾ, ਥੋੜ੍ਹੀ ਜਿਹੀ ਬਹੁਤੀ ਨੌਲੇਜ ਤਾਂ ਮਿਲ ਹੀ ਜਾਂਦੀ ਆਪਾਂ ਨੂੰ। ਤੋ ਇਹ ਹੈ ਜੀ ਫੁਆਰਾ ਚੌਂਕ। ਨਵੇਂ ਸਾਲ ਦੀਆਂ ਰੌਣਕਾਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ, ਆਲਰੇਡੀ ਤਿਆਰੀਆਂ ਹੋ ਚੁੱਕੀਆਂ ਨੇ। 2025 ਨੂੰ ਆਪਾਂ welcome ਆ ਜਿਹੜਾ ਉਹ ਕਰਨ ਵਾਲੇ ਆ। ਇੰਜੋਏ ਵੀ ਕਰਾਂਗੇ, ਵੀਲੌਗ ਵੀ ਬਣਾਵਾਂਗੇ ਆਪਾਂ ਤੇ ਨਵੇਂ ਸਾਲ 2024 ਦੀਆਂ ਯਾਦਾਂ ਵੀ ਸਾਂਝੀਆਂ ਕਰਾਂਗੇ, 2025 ਨੂੰ welcome ਵੀ ਕਰਾਂਗੇ। ਫੁਹਾਰਾ ਚੌਂਕ ਇੱਥੋਂ ਚੱਲਦੇ ਹੁਣ ਆਪਾਂ ਬੱਸ ਸਟੈਂਡ ਦੱਖਣ ਵੱਲ ਨੂੰ ਜਿਹੜਾ ਰੋਡ ਜਾਂਦਾ, ਇਹ ਬੱਸ ਸਟੈਂਡ ਵੱਲ ਨੂੰ। ਫੁਹਾਰਾ ਚੌਂਕ ਦੀ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਲੋਕੇਸ਼ਨ, ਫੁਹਾਰਾ ਚੌਂਕ ludhiana ਬੱਸ ਸਟੈਂਡ ਤੋਂ ਜਦੋਂ ਆਪਾਂ DMC ਵੱਲ ਨੂੰ ਜਾਂਦੇ ਹਾਂ ਜਾਂ ਰੇਲਵੇ ਸਟੇਸ਼ਨ ਨੂੰ ਜਾਂਦੇ ਹਾਂ, ਇੱਕ ਤਾਂ ਰਸਤਾ ਚਲਿਆ ਜਾਂਦਾ ਮੇਨ ਘੰਟਾ ਘਰ ਵੱਲ ਨੂੰ ਤੇ ਇੱਕ ਰਸਤਾ ਜਿਹੜਾ ਹੈਗਾ ਸਿੱਧਾ ਬੱਸ ਸਟੈਂਡ ਤੋਂ ਜਿਹੜਾ ਹੈਗਾ ਫੁਹਾਰਾ ਚੌਂਕ ਨੂੰ ਜਿਹੜਾ ਰਸਤਾ, ਉਹ ਰਸਤੇ ਦੀ ਆਪਾਂ ਗੱਲ ਕਰ ਰਹੇ ਹਾਂ। ਇਹ ਫੁਹਾਰਾ ਚੌਂਕ ਇੱਥੋਂ ਉਹ ਸਾਹਮਣੇ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ, ਮੈਂ ਥੋੜ੍ਹਾ ਜਿਹਾ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦਾ। ਰੇਲਵੇ ਸਟੇਸ਼ਨ ਇੱਧਰ ਨੂੰ ਆਪਾਂ ਇੱਥੋਂ ਵੀ ਰੇਲਵੇ ਸਟੇਸ਼ਨ ਜਾ ਸਕਦੇ ਹਾਂ ਤੇ ਬਾਕੀ ਘੰਟਾ ਘਰ ਹੋ ਕੇ ਰੇਲਵੇ ਸਟੇਸ਼ਨ ਉਹ ਦੂਸਰਾ ਚੌਂਕ ਹੈ ਜਿਹਦੀ ਆਪਾਂ ਪਹਿਲੇ ਵੀਲੌਗ ਦੇ ਵਿੱਚ ਗੱਲ ਕਰ ਚੁੱਕੇ ਹਾਂ ਤੇ ਤੁਹਾਨੂੰ ਐਡੀਟਿੰਗ ਦੇ ਟਾਈਮ ਦੱਸਦੇ ਵੀ ਜਾਵਾਂਗੇ। ਹੁਣ ਆਪਾਂ ਇੱਥੋਂ ਲਵਾਂਗੇ 3 ਵੀਲਰ, 3 ਵੀਲਰ ਲੈ ਕੇ ਚੱਲਾਂਗੇ ਬੱਸ ਸਟੈਂਡ, ਬੱਸ ਸਟੈਂਡ ਤੋਂ ਚੱਲਾਂਗੇ ਬੱਸ ਤੇ ਫਿਰ ਪਹੁੰਚਾਂਗੇ ਆਪਾਂ ਆਪਣੇ ਟਿਕਾਣੇ ਤੇ। ਬਣੇ ਰਹੋ। ਲਓ ਜੀ, ਉੱਥੋਂ ਲਿਆ ਸੀ ਆਪਾਂ ਨੇ 3 ਵੀਲਰ, 3 ਵੀਲਰ ਤੋਂ ਲੈ ਕੇ ਪਹੁੰਚ ਗਏ ਆਪਾਂ ਬੱਸ ਸਟੈਂਡ ਤੇ ਬੱਸ ਸਟੈਂਡ ਤੁਹਾਨੂੰ ਦਿਖਾਉਂਦੇ ਹਾਂ ਐਂਟਰ, ਜਿੱਥੋਂ ਲਵਾਂਗੇ ਆਪਾਂ ਬੱਸ ਤੇ ਬੱਸ ਸਟੈਂਡ ਦੇ ਨਜ਼ਾਰੇ ਵੀ ਅੱਜ ਤੁਹਾਨੂੰ ਦਿਖਾਵਾਂਗੇ। ਬੱਸ ਸਟੈਂਡ ਕਰ ਰਹੇ ਐਂਟਰ ਤੇ ਐਂਟਰੀ ਦੇਖਦੇ ਜਾਓ ਤੇ ਬੱਸ ਸਟੈਂਡ ਦੇ ਦਰਸ਼ਨ ਵੀ ਕਰਦੇ ਜਾਓ। ਪੰਜਾਬੀ ਖਾਣਾ ਤੁਹਾਨੂੰ ਬੱਸ ਸਟੈਂਡ ਦੇ ਬਾਹਰ ਉਪਲਬਧ ਹੋ ਜਾਊਗਾ। ਦੇਖੋ ਛੋਲੇ ਭਟੂਰੇ, ਛੋਲੇ ਸਮੋਸੇ, ਦਹੀਂ ਪਰਾਂਠਾ, ਲੱਸੀ, ਚਾਏ, ਕਾਫੀ, ਮੈਗੀ, ਬਰਗਰ ਪੈਟੀਜ਼। ਓਕੇ, ਤੇ ਬਾਹਰੋਂ ਆਇਆ ਮੁਸਾਫਰ ਨਾ ਇੱਥੇ ਆ ਕੇ ਜਾਇਜ਼ ਰੇਟਾਂ ਦੇ ਵਿੱਚ ਵਧੀਆ ਪੇਟ ਪੂਜਾ ਕਰ ਸਕਦਾ ਹੈ ਨਾ। ਚਲੋ ਹੁਣ ਆਪਾਂ ਕਰਦੇ ਹਾਂ ਬੱਸ ਸਟੈਂਡ ਐਂਟਰ, ਥੋੜ੍ਹਾ ਥੋੜ੍ਹਾ ਦਿਖਾਉਂਦੇ ਜਾਵਾਂਗੇ। ਸੇਲਜ਼ ਨੇ ਜੋ ਆਮ ਬੱਸ ਸਟੈਂਡ ਦੀ ਰੌਣਕ ਹੁੰਦੀ ਹੈ ਨਾ, ਆਪਾਂ ਸਕੂਲ ਲੈਵਲ ਤੇ a visit to a bus stand, ਆਪਾਂ paragraph, essay, letter to a friend, relative ਲਿਖਦੇ ਰਹਿੰਦੇ ਆ ਨਾ। ਤਾਂ ਦੇਖੋ ਜੀ ਬੱਸ ਸਟੈਂਡ ludhiana ਦੀਆਂ ਰੌਣਕਾਂ।
0671।
ਕਿਉਂ ਜੀ, ਰੌਣਕਾਂ ਹੀ ਰੌਣਕਾਂ ਨੇ ਨਾ ਬੱਸ ਸਟੈਂਡ ludhiana। ਹੁਣ ਆਪਾਂ ਬੱਸ ਸਟੈਂਡ ludhiana ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਇੱਥੋਂ ਇੰਡੀਆ ਦੇ ਹੈ ਨਾ, punjab ਤੋਂ ਬਾਹਰਲੀਆਂ ਸਟੇਟਾਂ, ਖਾਸ ਕਰਕੇ ਹਰਿਆਣਾ, ਹਿਮਾਚਲ, ਉੱਤਰ ਪ੍ਰਦੇਸ਼, ਇੱਧਰ ਤੱਕ ਨੇ ਬੱਸਾਂ ਜਿਹੜੀਆਂ ਆਮ ਮਿਲ ਜਾਣਗੀਆਂ ਆਪਾਂ ਨੂੰ। ਤੇ ਭੀੜ, ਕਰਾਊਡ ਹਰ ਬੱਸ ਸਟੈਂਡ ਤੇ, ਹਰ ਰੇਲਵੇ ਸਟੇਸ਼ਨ ਤੇ ਦੇਖਣ ਨੂੰ ਮਿਲਦੀ ਆ ਨਾ। ਹੁਣ ਆਪਾਂ ਅੱਗੇ ਚੱਲ ਕੇ ਲੈਂਦੇ ਆ ਆਪਣੇ ਰੂਟ ਵਾਲੀ ਬੱਸ। ਆਪਾਂ ਨੇ ਲੈਣੀ ਆ ਬੱਸ ਲੁਧਿਆਣਾ ਟੂ ਮਲੇਰਕੋਟਲਾ ਤੇ ਦੇਖਦੇ ਆ ਆਪਾਂ ਨੂੰ ਮਿਲਦੀ ਆ ਕਿਹੜੀ ਬੱਸ। ਸਰਵਿਸ ਬਹੁਤ ਜ਼ਿਆਦਾ, ਹਰ ਪਾਸੇ ਨੂੰ ਸਰਵਿਸ। ਲੁਧਿਆਣਾ ਬੱਸ ਸਟੈਂਡ ਦੀ ਖਾਸੀਅਤ ਹੈ, ਲੁਧਿਆਣਾ ਬੱਸ ਸਟੈਂਡ ਤੋਂ ਆਪਾਂ ਕਿਸੇ ਵੀ ਜਗ੍ਹਾ ਨੂੰ ਪੰਜਾਬ ਦੇ ਹਰ ਕੋਨੇ ਤੱਕ ਸਰਵਿਸ ਆ ਜਿਹੜੀ ਬਹੁਤ ਜ਼ਿਆਦਾ ਅਵੇਲੇਬਲ ਹੈ ਤੇ ਜ਼ਿਆਦਾ ਟਾਈਮ ਵੀ ਵੇਟ ਵੀ ਨਹੀਂ ਕਰਨੀ ਪੈਂਦੀ। ਇੱਥੇ ਆਉਣੀ ਹੈ ਜੀ ਆਪਣੀ ਬੱਸ। ਸੰਗਰੂਰ, ਪਾਤੜਾਂ, ਟਿਹਾਣਾ, ਹਿਸਾਰ, ਫਤਿਹਾਬਾਦ, ਨਾਭਾ, ਪਟਿਆਲਾ, ਅਮਰਗੜ੍ਹ, ਬਾਗੜੀਆਂ, ਮਲੇਰਕੋਟਲਾ। ਠੀਕ ਹੈ ਜੀ, ਇਹ ਵੀ ਜੇ ਆਪਾਂ ਨੂੰ ਮਿਲ ਗਈ ਆਪਾਂ ਲਵਾਂਗੇ। ਅਹਿਮਦਗੜ੍ਹ, ਡੇਹਲੋਂ, ਆਲਮਗੀਰ, ਕੁੱਪਾ, ਮਲੌਦ, ਆਹ ਟਿਕਾਣਾ ਆਪਣਾ ਅਸਲੀ। ਠੀਕ ਹੈ ਜੀ, ਤੇ ਫਿਲਹਾਲ ਕੋਈ ਬੱਸ ਨਹੀਂ, ਜਦੋਂ ਬੱਸ ਆਈ ਆਪਾਂ ਉਹ ਵੀ ਦੇਖਦੇ ਹਾਂ, ਕਰਦੇ ਹਾਂ ਤਿਆਰ, ਦੇਖਦੇ ਜਾਇਓ, ਮਿਸ ਨਾ ਕਰਿਓ ਭਰਾਵੋ। ਬੱਸ ਆ ਚੁੱਕੀ ਹੈ ਜੀ, ਆਪਣੀ ਸਟੈਂਡ ਤੇ ਲੱਗ ਚੁੱਕੀ ਹੈ। ਚੜ੍ਹਦੇ ਹੁਣ ਆਪਾਂ ਬੱਸ ਦੇ ਵਿੱਚ ਤੇ ਦਿਖਾਉਂਦੇ ਤੁਹਾਨੂੰ ਬੱਸ। ਆਹ ਲੋ, ਬੱਸ ਤੇ ਬੋਰਡ ਤਾਂ ਲੱਗਾ ਡੱਬਵਾਲੀ, ਬਠਿੰਡੇ ਵਾਲੇ ਲੁਧਿਆਣਾ। ਆਪਾਂ ਜਾਣਾ ਮਲੇਰਕੋਟਲਾ, ਮਲੇਰਕੋਟਲੇ ਵਾਲੀ ਬੱਸ ਇਹੀ ਹੈ ਤੇ ਆਪਾਂ ਚੜ੍ਹਦੇ ਹਾਂ ਹੁਣ ਬੱਸ ਦੇ ਵਿੱਚ।